ਕਰ ਲੈਣ ਦਿਓ ਉਹਨਾਂ ਨੂੰ। ਕਰੋ ਜੀ ਪਨੇਸਰ ਸਾਹਿਬ, ਪਨੇਸਰ ਕਰੋ, ਕਰੋ ਜੀ। ਹਾਂਜੀ ਸਰ, ਕਰ ਲਓ ਸਰ।
ਅੱਜ
ਮੁੱਦਾ ਲੈ ਕੇ ਰੱਖੀ ਗਈ ਹੈ, ਕਿਸ ਤਰ੍ਹਾਂ ਦੇ ਜਿਹੜੇ ਅਹ, ਫੜੇ ਗਏ ਨੇ ਦੋਸ਼ੀ, ਕਿਸ ਤਰ੍ਹਾਂ ਪਾਕਿਸਤਾਨ ਸੰਬੰਧ ਨੇ, ਸਾਰੀ ਕੀ ਜਾਣਕਾਰੀ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਟੈਰਰ ਮੋਡਿਊਲ ਹੈਗਾ, ਨਾਰਕੋ ਟੈਰਰ ਮੋਡਿਊਲ ਹੈ। ਐਸਐਸਪੀ ਸਰਫਰਾਜ਼ ਐਂਡ ਉਹਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਐਂਡ ਇਸ ਮੋਡਿਊਲ ਨੂੰ ਬਸਟ ਕੀਤਾ ਹੈਗਾ। ਐਂਡ ਇਸ ਮੋਡਿਊਲ ਦੇ ਦੌਰਾਨ ਅਸੀਂ ਤਕਰੀਬਨ ਤਿੰਨ ਦੋ ਕੇਜੀ ਹੈਰੋਇਨ ਰਿਕਵਰ ਕੀਤੀ ਹੈ, ਇੱਕ foreign made nine mm pistol Austria made ਆ, ਉਹ ਰਿਕਵਰ ਕੀਤਾ ਹੈਗਾ ਐਂਡ ਤਿੰਨ ਅਕਿਊਜ਼ ਅਸੀਂ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਨਾਂ ਹੈਗੇ ਹੈ ਗਗਨਦੀਪ, ਸਾਰਜ ਐਂਡ ਕਰਨ। ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਸੀਗੀ, ਇਹ ਆਈਐਸਆਈ ਬੇਸਡ ਆਪਰੇਸ਼ਨ ਸੀਗਾ and intelligence with help of intelligence agency, and ਇਹ ਬਾਹਰੋਂ ਥਰੂ ਡਰੋਨ ਇਹ ਹੈਰੋਇਨ ਮੰਗਵਾਉਂਦੇ ਸੀਗੇ। ਉਸ ਤੋਂ ਬਾਅਦ ਇੱਥੇ ਉਹਦੀ ਜਿਹੜੀ ਪੈਸੇ ਵਗੈਰਾ ਆਉਂਦੇ ਸੀਗੇ, ਉਹਨੂੰ ਐਂਟੀ ਨੈਸ਼ਨਲ ਐਕਟੀਵਿਟੀ ਉਹਨਾਂ 'ਚ ਯੂਜ਼ ਕਰਦੇ ਸੀਗੇ। ਤੇ ਫਰਦਰ ਇਸਮੇਂ ਅਭੀ ਅਸੀਂ ਕਾਫੀ ਬੰਦੇ ਆਇਡੈਂਟੀਫਾਈ ਕੀਤੇ ਹੈ, ਫਰਦਰ ਇਸਮੇਂ ਇਨਵੈਸਟੀਗੇਸ਼ਨ ਜਾਰੀ ਹੈ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹ ਵੀ ਅਸੀਂ ਇਸ- ਇਹਦੇ 'ਚ ਅਸੀਂ ਕਰ ਰਹੇ ਹਾਂ।
ਸਰ, ਇੱਕ ਰਿਕਵਰੀ ਦੱਸੋ, ਕੀ ਕੀ ਰਿਕਵਰੀ ਹੋਈ?
ਇਸਮੇਂ ਹਜੇ ਤੱਕ ਜਿਹੜਾ ਹੈਗਾ ਅ, ਤਕਰੀਬਨ ਦੋ ਕਿਲੋ ਤੋਂ ਜ਼ਿਆਦਾ ਹੈਰੋਇਨ ਰਿਕਵਰ ਹੋਈ ਹੈ ਤੇ ਇੱਕ ਨੌਂ ਐਮਐਮ ਪਿਸਟਲ ਹੈਗਾ ਜਿਹੜਾ ਫੋਰਨ ਮੇਡ ਹੈਗਾ, ਸਫਿਸਟੀਕੇਟਿਡ ਵੈਪਨ ਹੈ, ਉਹ ਰਿਕਵਰ ਹੋਇਆ।
ਕਿੰਨੇ ਮੁਲਜ਼ਮ ਕਾਬੂ ਹੋਏ ਨੇ?
ਅ, ਤਿੰਨ ਮੁਲਜ਼ਮ ਹਜੇ ਤੱਕ ਅਸੀਂ ਅਰੈਸਟ ਕੀਤੇ ਹੈਗੇ ਆ।
ਕਿੰਨੇ ਟਾਈਮ
ਕੀ ਕੀ ਨਾਮ ਹੈ ਸਰ, ਕਿੱਥੋਂ ਦੇ?
ਇਹ ਕਾ ਇਹ ਇਹ ਬ- ਅ, ਆਪਣੇ ਬਰਨਾਲਾ, ਫਾਜ਼ਿਲਕਾ ਦੇ ਰਹਿਣ ਵਾਲੇ ਨੇ ਐਂਡ ਇਹ ਕਾਫੀ ਟਾਈਮ ਤੋਂ ਚੱਲੀ ਜਾ ਰਿਹਾ ਐਂਡ ਉਹਦਾ ਦੀ ਟਾਈਮਿੰਗ ਅਸੀਂ ਐਗਜ਼ੈਕਟ ਨਹੀਂ ਕਹਿ ਸਕਦੇ, ਬਟ ਕਾਫੀ ਜਿਹੜਾ ਹੈਗਾ ਇਨਕਾ ਟ੍ਰਾਂਜੈਕਸ਼ਨ ਹੈ, ਉਹ ਜਿਹੜਾ ਹੈਵੀ ਹੈਗਾ, ਉਹ ਅਸੀਂ ਅ, ਇਹਦਾ ਪਤਾ ਕਰ ਰਹੇ ਨੇ।
ਕਿੱਥੋਂ ਪੈਸੇ ਆਉਂਦੇ ਸੀ, ਕਿਵੇਂ ਆਉਂਦੇ ਸੀ, ਕਿੰਨੇ ਕੁ ਪੈਸੇ ਆਉਂਦੇ?
ਜੀ, ਇਹ ਅਸੀਂ ਜਿਹੜਾ ਜਦੋਂ ਅਕਿਊਜ਼ ਅਸੀਂ ਅਰੈਸਟ ਕੀਤੇ, ਅਰੈਸਟ ਕਰਨੇ ਤੋਂ ਬਾਅਦ ਜਦੋਂ ਪੁੱਛਤਾਛ ਕਰੀਏ, ਪੁੱਛਤਾਛ ਕਰਨੇ ਤੋਂ ਬਾਅਦ ਜੋ ਚੀਜ਼ਾਂ ਸਾਹਮਣੇ ਆਈ ਹੈ, ਜਿਵੇਂ ਇੰਡੀਆ ਦੇ ਬਾਰੇ ਜਾਂ ਕੋਈ ਇਹੋ ਜਿਹੀ ਸੀਕ੍ਰੇਟ ਇਨਫੋਰਮੇਸ਼ਨ ਸ਼ੇਅਰ ਕਰਦੇ ਸੀਗੇ, ਉਸ ਤੋਂ ਬਾਅਦ ਅਸੀਂ ਆਫੀਸ਼ੀਅਲ ਸੀਕ੍ਰੇਟ ਐਕਟ ਇਹਦੇ ਤੇ। ਇਹ ਹੈਗੀ ਗਿਆਰਾਂ ਅਬ ਕਾ।
ਚਾਹ ਸਾਹਿਬ, ਕੰਟਰੋਲ ਰੇਖਾ ਤੋਂ ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ, ਬਟ ਉਸ ਐਡੇ ਵੱਡੇ ਉਸ ਤੋਂ ਨਿਕਲ ਕੇ ਇੱਥੇ ਬਾਹਰ ਤੱਕ ਆਉਣਾ, ਕੀ ਕਹਿਣਾ ਕਹਿਣਾ?
ਨਹੀਂ, ਦੇਖੋ ਜੀ, ਉੱਥੇ ਕਿਉਂਕਿ ਟੈਰੇਨ ਹੀ ਇਹੋ ਜਿਹਾ ਹੈ ਔਰ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀਆਂ। ਉਹ, ਅ, ਜਿਹੜੀ ਹੈਗੀ ਆਪਣੇ ਬਾਰਡਰ ਸਿਕਿਉਰਿਟੀ ਜਿਹੜੀ ਫੋਰਸ ਹੈਗੀ ਹੈ, ਆਲਰੇਡੀ ਅਲਰਟ ਹੈ, ਟਾਈਮ ਟੂ ਟਾਈਮ ਬਹੁਤ ਰਿਕਵਰੀ ਕਰਦੀ ਹੈ, ਤੁਸੀਂ ਦੇਖਿਆ ਵੀ ਹੋਣਾ। ਬਟ ਸਮ ਟਾਈਮ ਇਹੋ ਜਿਹੀ ਚੀਜ਼ਾਂ ਹੋ ਜਾਂਦੀਆਂ ਐਂਡ ਉਹ ਜਿਹੜਾ ਮੌਸਮ ਦਾ ਜਾਂ ਵੈਦਰ ਦਾ ਫਾਇਦਾ ਚੱਕ ਕੇ ਉਹ ਚੀਜ਼ਾਂ ਇੱਥੇ ਤੱਕ ਆ ਜਾਂਦੀਆਂ। ਬਟ ਪੁਲਿਸ ਔਰ ਇਹ ਜਿਹੜੀ ਇੰਟੈਲੀਜੈਂਸ ਏਜੰਸੀ ਉਹ ਮੁਸਤੈਦ ਹੈਗੀ ਐਂਡ ਉਹਦਾ ਇਹ ਮੁਸਤੈਦੀ ਦਾ ਇਹ ਨਤੀਜਾ ਹੈਗਾ ਕਿ ਇਸ ਮੋਡਿਊਲ ਨੂੰ ਅਸੀਂ ਬਸਟ ਕੀਤਾ ਹੈ।
ਪਾਕਿਸਤਾਨ ਸਪਲਾਈ ਕਰਦੇ ਸਰ, ਕਿਤੇ ਹੋਰ ਵੀ ਕਰਦੇ ਸਪਲਾਈ ਸਰ?
ਪਾਕਿਸਤਾਨ ਚ ਕਿਸ ਏਜੰਸੀ?
ਇਹ ਹਾਜੀ ਜੋ ਪ੍ਰਾਈਮਾ ਫੇਸੀ ਜੋ ਹੈ ਨਾ, ਹਾਜੀ ਨਾਮ ਦਾ ਜਿਹੜਾ ਬੰਦਾ ਹੈਗਾ, ਉਹਦਾ ਇਹ ਮੋਡਿਊਲ ਹੈਗਾ ਜੋ ਆਈਐਸਆਈ ਬੇਸਡ ਹੈਗਾ।
ਸਰ, ਪਿਛਲੇ ਦਿਨ ਇੱਕ ਐਨਆਈਏ ਵੱਲੋਂ ਹਮੀਦੀ ਤੋਂ ਵੀ ਬੰਦਾ ਲੈ ਕੇ ਗਏ ਨੇ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਜੀ?
ਨਹੀਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਅਸੀਂ ਚੈੱਕ ਕਰ ਲੈਂਦੇ ਜੀ ਜੇਕਰ।
ਪੰਜਾਬ 'ਚ ਸਪਲਾਈ ਕਰਦੇ, ਕਿਤੇ ਹੋਰ ਵੀ ਕਰਦੇ ਸਰ ਇਹ?
ਹਾਂਜੀ।
ਪੰਜਾਬ ਵਿੱਚ ਸਪਲਾਈ ਨਹੀਂ, ਕਿਤੇ ਹੋਰ ਵੀ?
ਨਹੀਂ, ਇਹਦਾ ਹੈਗਾ ਜੋ ਜਿਹੜਾ ਇਹਨਾਂ ਦਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੈ, ਉਸ ਤੋਂ ਪਤਾ ਲੱਗੂਗਾ। ਇਹ ਕਾਫੀ ਥਾਂ ਤੇ ਅਸੀਂ ਕਹਿ ਸਕਦੇ ਹਾਂ ਕਿ ਕਰਦੇ ਸੀ।
ਕਿਹੜੇ ਨਾਕਿਆਂ ਦੀ ਫੋਟੋ ਭੇਜਦੇ ਸੀ, ਜਿਵੇਂ ਵਿੱਚ ਲਿਖਿਆ ਪ੍ਰੈਸ ਨੋਟ?
ਵੀ ਇਹ ਨਾਕਿਆਂ ਦੀਆਂ
ਜਿਵੇਂ ਬੀਐਸਐਫ ਦਾ ਨਾਕਾ ਹੋ ਗਿਆ।
ਕਿਹੜੇ ਏਰੀਏ ਦੇ?
ਇਹ ਫਾਜ਼ਿਲਕਾ ਦੀ ਜਾਂ ਬੋ- ਆਪਣਾ ਜੋ ਬਾਰਡਰ ਹੈ ਜਿੱਥੇ ਉਹ- ਉਸ ਏਰੀਆ ਦੇ।
ਮਨੀ ਟ੍ਰਾਂਜੈਕਸ਼ਨ ਹੋਈ ਹੈ, ਉਹ ਵੀ ਦੱਸ ਦਿਓ, ਕਿੰਨੀ ਕੁ ਮਨੀ ਸੀ, ਕਦੋਂ ਕਦੋਂ ਭੇਜ ਰਹੇ, ਕਿਹਦੇ ਖਾਤੇ 'ਚ ਭੇਜ ਰਹੇ?
ਦੇਖੋ, ਮਨੀ ਹੈਵੀ ਮਨੀ ਟ੍ਰਾਂਜੈਕਸ਼ਨ ਹੈਗੀ ਹੈ, ਲੱਖਾਂ 'ਚ ਹੈਗੀ ਹੈ। ਐਗਜ਼ੈਕਟ ਡਿਟੇਲ ਅਸੀਂ ਬਾਅਦ 'ਚ ਰਿਵੀਲ ਕਰਾਂਗੇ ਐਂਡ ਉਹ ਮਲਟੀਪਲ ਅਕਾਊਂਟ 'ਚ ਹੈਗੇ, ਕਾਫੀ ਅਕਾਊਂਟ ਹੈਗੇ।
ਕੀ ਬਰਨਾਲੇ ਦੇ ਵਿੱਚ ਵੀ ਇਹਨੇ ਕੋਈ?
ਹਾਂ, ਯੈਸ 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 ਅਸੀਂ ਕਾਫੀ ਅਕਾਊਂਟ ਫਰੀਜ਼ ਕੀਤੇ। ਹਾਂਜੀ।
ਬਰਨਾਲੇ ਦੇ ਵਿੱਚ ਵੀ ਆਇਆ ਕੋਈ ਜਾਸੂਸੀ ਕਰ ਰਹੇ?
ਮ- ਹੈਗੇ, ਆਪਾਂ ਕਹਿ ਸਕਦੇ ਹਾਂ ਜੀ, ਬਿਲਕੁਲ।
ਸਰ, ਆਸਟ੍ਰੇਲੀਆ ਅ, ਅ, ਜਿਹੜਾ ਵੈਪਨ ਹੈਗਾ, ਉਹ ਵੀ ਬਾਇਆ ਡਰੋਨ ਆਇਆ ਜੀ?
ਬਿਲਕੁਲ। हाँ, बिल्कुल। जो आ- हजे तक की जो पूछताछ में वो, क्योंकि ड्रोन का, काफ़ी हैवी है ਔਰ ਉਹ ਅਲੱਗ-ਅਲੱਗ ਕੈਟਾਗਰੀ ਦੇ ਹੁੰਦੇ, ਕਿੰਨੇ ਕਿਲੋ ਵਜਨ ਉਹ ਲੈ ਕੇ ਆ ਸਕਦੇ ਨੇ, ਤੇ ਉਹ ਵੀ ਸਾਡੇ ਕੋਲੇ ਕੁਝ ਡਿਜੀਟਲ ਐਵੀਡੈਂਸ ਇਹੋ ਜਿਹੇ ਆਏ ਹੈ ਤੇ ਅਸੀਂ ਉਹਨੂੰ ਪ੍ਰੋਪਰ ਕੋਰਟ 'ਚ ਪੇਸ਼ ਕਰਾਂਗੇ।
ਇਹਨਾਂ ਤੋਂ ਸਰ ਇੱਕ ਇਹਨਾਂ ਤੋਂ
ਜੀ।
ਹਾਜੀ ਨੂੰ ਲਿਆਉਣ ਲਈ ਵੀ ਕੋਈ ਯਤਨ ਕੀਤੇ ਜਾਣਗੇ?
ਕੋਈ ਇਹੋ ਜਿਹਾ ਦੇਖਦੇ ਹਾਂ ਜੀ, ਕੋਈ ਮ- ਆਪਣਾ ਐਕਸਟ੍ਰੈਡੀਸ਼ਨ ਜਾਂ ਹੋਇਆ ਜੀ, ਜ਼ਰੂਰ ਲਿਆ ਸਕਾਂਗੇ।
ਸਰ, ਜਿਹੜਾ ਇਹ ਇਹਨਾਂ ਨੇ ਇਹ ਜਿਹੜੀ ਇੱਕ ਪਲੈਨਿੰਗ ਸੀ, ਕੋਈ ਵੱਡੀ ਗੱਲ ਉਹ ਜਾਂ ਕਿ ਹੋਰ ਵੱਡੇ?
ਦੇਖੋ, ਆਪਾਂ ਕਹਿ ਸਕਦੇ ਹਾਂ ਕਿ ਇੱਕ ਇਹ ਇੰਟਰਨੈਸ਼ਨਲ ਮੋਡਿਊਲ ਸੀਗਾ ਐਂਡ ਕਿਸ ਲੈਵਲ ਦੀ ਇਨਫੋਰਮੇਸ਼ਨ ਜਾਂਦੀ ਹੈ, ਉਹਨੂੰ ਕਿਵੇਂ ਯੂਜ਼ ਕਰਦੇ ਆ, ਬਟ ਆਪਾਂ ਕਹਿ ਸਕਦੇ ਹਾਂ ਕਿ ਇਹ ਇੰਟਰਨੈਸ਼ਨਲ ਐਕਟੀਵਿਟੀਜ਼ ਹੰਡਰਡ ਪਰਸੈਂਟ ਉਹਦੇ ਚ ਇਨਵੋਲਵਡ ਹੈਗੇ ਆ।
ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਸਰ?
ਬਹੁਤ ਵਧੀਆ ਕਾਰਗੁਜ਼ਾਰੀ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਟਾਈਮ 'ਚ ਕਾਫੀ ਚੰਗੇ ਆਪਰੇਸ਼ਨ ਹੋਏ ਆ ਐਂਡ ਬਰਨਾਲਾ 'ਚ ਕੋਈ ਇਹੋ ਜਿਹੀ ਕੋਈ ਵੱਡੀ ਵਾਰ- ਵਾਰਦਾਤ ਮਤਲਬ ਨਹੀਂ ਹੋਈ ਹੈ। ਉਹਦੇ ਪਿੱਛੇ ਇਹਨਾਂ ਦੀ ਟੀਮ ਦਾ ਸਾ- ਸਾਰਾ ਸਿਰੇ ਜਾਂਦਾ।
ਛੱਬੀ ਜਨਵਰੀ ਆ ਰਹੀ ਹੈ ਸਰ, ਛੱਬੀ ਜਨਵਰੀ ਆ ਰਹੇ ਸੀ।
ਵਾਕਈ ਫੌਜ 'ਚ ਕੰਮ ਕਰਦਾ ਸੀ ਜਾਂ ਵੈਸੇ ਨਾਮ ਫੌਜੀ ਉਹਦਾ?
ਕਿਹਦਾ ਜੀ?
ਹਾਜੀ ਹੈ।
ਨਹੀਂ, ਹਾਜੀ ਨਾਮ ਹੈ ਜੀ ਉਹਦਾ, ਹਾਜੀ ਹਾਜੀ।
ਸਰ।
ਇਹਨਾਂ ਚੋਂ ਇੱਕ ਸਰ ਲੋਕਲ ਹੈਗਾ, ਲੋਕਲ ਬਰਨਾਲੇ ਦੇ।
ਯੈਸ ਯੈਸ ਹੈ, ਉਹ ਐਡਰੈਸ ਅਸੀਂ ਦਿੱਤਾ ਹੋਇਆ ਉਸ।
ਕੋਈ ਜਿਹੜੇ ਗੈਂਗ ਦੇ ਨਾਲ ਸੰਬੰਧਿਤ ਕੁਝ ਲੋਕ ਤੁਸੀਂ ਆਇਡੈਂਟੀਫਾਈ, ਉਹਦੇ ਬਾਰੇ ਵੀ?
ਨਹੀਂ, ਆਇਡੈਂਟੀਫਾਈ ਅਸੀਂ ਕੀਤੇ ਹੈਗੇ, ਕਾਫੀ ਨਾਮ ਹੈਗੇ ਐਂਡ ਆਣੇ ਵਾਲੇ ਟਾਈਮ ਉਹਦੀ ਵੀ ਇੱਕ ਵ- ਵੱਖਰੀ ਪ੍ਰੈਸ ਕਾਨਫਰੰਸ ਕਰਾਂਗੇ। ਐਂਡ ਹੋ ਸਕਦਾ ਕਿਉਂਕਿ ਇਹ ਜਿਹੜਾ ਹੈਗਾ, ਵੀ ਕਾਂਟ ਸੇ ਕਿ ਇਹ ਜਿਹੜੇ ਮੇਨ ਬੰਦੇ ਹੈਗੇ, ਹੋ ਸਕਦਾ ਮੇਨ ਬੰਦੇ ਹਜੇ ਹੋਰ ਵੀ ਹੋ, ਕਿਉਂਕਿ ਇਹ ਕਾਫੀ ਵੱਡਾ ਮੋਡਿਊਲ ਹੈਗਾ। ਨਹੀਂ, ਅਸੀਂ ਕੀਤਾ ਹੋਇਆ, ਉਹਨੂੰ ਨਾਮਜ਼ਦ ਕੀਤਾ ਹੋਇਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਵਾਂਗੇ, ਉਹ ਜੇਲ੍ਹ 'ਚ ਹੈਗਾ ਜੀ।
ਸਰ, ਲਾਸਟ ਸਵਾਲ, ਕਿੰਨੇ ਅਰੈਸਟ ਕੀਤੇ ਗਏ ਔਰ ਕਿਸ ਤਰ੍ਹਾਂ ਤਹਿਤ ਜਿਹੜੇ ਮੁਕੱਦਮੇ?
ਹਜੇ ਤੱਕ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਹੈ, ਕਾਫੀ ਨੋਮੀਨੇਟ ਕੀਤੇ। ਨੋਮੀਨੇਟ ਦੀ ਅਸੀਂ ਲਿਸਟ ਹਜੇ ਤੁਹਾਨੂੰ ਸ਼ੇਅਰ ਨਹੀਂ ਕੀਤੀ ਕਿਉਂਕਿ ਆਨੇ because of alertness. ਉਸ ਤੋਂ ਇਲਾਵਾ ਅਸੀਂ ਅ, ਤਕਰੀਬਨ ਦੋ ਕਿਲੋ ਹੈਰੋਇਨ ਹੈ, ਉਸ ਤੋਂ ਜ਼ਿਆਦਾ ਅਸੀਂ ਰਿਕਵਰ ਕੀਤੀ ਹੈ। ਇੱਕ ਆਸਟਰੀਆ ਮੇਡ ਵੈਪਨ ਜਿਹੜਾ ਉਹ ਰਿਕਵਰ ਕੀਤਾ ਹੈ। ਹੁਣ ਅਸੀਂ ਕਾਫੀ ਅਕਾਊਂਟ ਜੋ ਜਿਹੜੇ ਫਰੀਜ਼ ਕਰਾਏ ਹੈ, ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹਦੇ ਚ ਬਹੁਤ ਜ਼ਰੂਰੀ ਹੈਗੀ।
ਲੱਗਦਾ ਕੋਈ ਵੱਡੇ ਖੁਲਾਸੇ ਹੋਣ ਦੇ?
ਕਿਹੜੀ ਕਿਹੜੀ ਧਾਰਾਵਾਂ?
ਇੱਕ ਸੌ ਬਾਰਾਂ, ਇੱਕ ਸੌ ਤੇਰਾਂ B N S Official Secret Act ਮੇ ਅਸੀਂ ਐਫ ਆਈ ਆਰ ਕੀਤੀ।
ਹੋਰ ਵੀ ਮਿਲ ਸਕਦੇ ਆ?
ਕੁਝ ਵੀ ਹੋ, ਬਿਲਕੁਲ ਜੀ, ਅਸੀਂ ਕਰ ਰਹੇ ਹਾਂ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਦੇ
ਸਰ, ਇਹ ਫਾਜ਼ਿਲਕਾ ਤੇ ਇਹ ਫਿਰੋਜ਼ਪੁਰ ਵਾਲੇ ਇਹ ਅਰੈਸਟ ਕਿੱਥੋਂ ਕੀਤੇ ਜੀ?
ਹਾਂ। ਇਹ ਅਸੀਂ ਇੱਥੇ ਕਿਤੇ ਆਪਣੇ ਜਿਹੜਾ ਅ, ਫਾਜ਼ਿਲਕਾ ਜੋ ਰੋਡ ਹੈ ਨਾ, ਆਪਣਾ ਲਿੰਕ ਰੋਡ ਹੈ, ਉਹਦੇ ਆਲੇ ਦੁਆਲੇ ਅਰੈਸਟ। ਇਹ ਬਰਨਾਲੇ ਜੀ।
ਸਰ, ਜਿਹੜਾ ਜੱਜੀ ਫਾਜ਼ਿਲਕਾ ਹੈ, ਇਹਦਾ ਇਹਦਾ ਕੀ ਰੋਲ ਹੈ ਸਰ ਇਹਦਾ?
ਇਹ ਬੇਸਿਕਲੀ ਜੇਲ੍ਹ 'ਚ ਬੈਠਿਆ ਐਂਡ ਕਿਸੇ ਕੇਸ ਮੇ ਗਗਨ ਅੰਦਰ ਸੀਗਾ, ਇਹਨੇ ਹਾਜੀ ਨਾਲ ਇਹਦਾ ਕੰਟੈਕਟ ਕਰਵਾਇਆ ਸੀਗਾ, ਰਾਬਤਾ ਕਰਵਾਇਆ ਸੀਗਾ।
So why it took so many days to
Because ਅਸੀਂ ਇਹ ਬਹੁਤ ਹੀ ਸੀਰੀਅਸ ਇਸ਼ੂ ਹੈ ਐਂਡ ਇਸ 'ਤੇ ਸਾਡੇ ਕੋਲੇ ਟਾਈਮ ਚਾਹੀਦਾ ਸੀਗਾ ਇਨਵੈਸਟੀਗੇਸ਼ਨ ਕਰਨ ਵਾਸਤੇ, ਐਂਡ ਇਹਦੇ ਇਹਦੀ ਕੰਸੀਕੁਐਂਸਸ ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਹੋ ਸਕਦਾ ਹੈ। ਜੇ ਟਾਈਮਲੀ ਤੁਸੀਂ ਪਹਿਲਾਂ ਪ੍ਰੋਪਰ ਇਨਵੈਸਟੀਗੇਸ਼ਨ ਕਰੀਏ ਐਂਡ ਜਦੋਂ ਸਾਡੇ ਕੋਲੇ ਅਸਲ ਫੈਕਟ ਆਏ ਹੈ, ਅਸੀਂ ਕਿਸੇ ਹਰੀ 'ਚ ਨਹੀਂ ਸੀਗੇ, because ਅਸੀਂ ਐਕਚੁਅਲ ਫੈਕਟ ਤੁਹਾਡੇ ਸਾਹਮਣੇ ਲੈ ਕੇ ਆਉਣਾ ਸੀਗਾ ਐਂਡ ਬਹੁਤ ਟਾਈਮ ਨਹੀਂ ਲਗਾਇਆ। ਅਸੀਂ ਰਿਮਾਂਡ ਤੇ ਰੱਖਿਆ ਹੋਇਆ ਬੰਦਿਆਂ ਨੂੰ ਐਂਡ ਜਦੋਂ ਕੁਝ ਚੀਜ਼ਾਂ ਸਾਹਮਣੇ ਆਏਗੀ ਤਾਂ ਹੀ ਤੁਹਾਡੇ ਨਾਲ ਕੁਝ ਸ਼ੇਅਰ ਕਰਾਂਗੇ।
ਸਰ, ਕਿੰਨੇ ਦਿਨਾਂ ਦਾ ਰਿਮਾਂਡ?
ਹਜੇ ਹੋਰ ਰਿਮਾਂਡ ਅਸੀਂ ਐਕਸਟੈਂਡ ਕਰਵਾਉਣਾ ਜੀ ਇਹਨਾਂ ਦਾ।
ਗਲਤ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਸਰ?
ਨਹੀਂ, ਹੰਡਰਡ ਪਰਸੈਂਟ ਮੈਂ ਇਹੀ ਉਹ ਕਰਾਂਗੀ ਕਿ ਬਰਨਾਲਾ ਜਾਂ ਸਾਡੀ ਰੇਂਜ ਤੋਂ ਜਾਂ ਪੰਜਾਬ ਤੋਂ ਦੂਰ ਰਹੇ ਐਂਡ ਇਹੋ ਜਿਹੇ ਕੋਈ ਵੀ ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੋਗਾ, ਉਸ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਲੱਗਦਾ ਵੀ ਉਹਦੇ ਸੰਬੰਧ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈ ਪੁਲਿਸ ਦੀ ਨਸ਼ੇ ਨੂੰ।
ਸਰ, ਐਡੀ ਵੱਡੀ ਅਚੀਵ
ਬਿਲਕੁਲ, ਹੰਡਰਡ ਪਰਸੈਂਟ ਇਹ, because ਇਹ ਇਹ ਵੀ ਇੱਕ ਪਾਰਟੀ ਹੈ ਐਂਡ ਅਸੀਂ ਤਕਰੀਬਨ ਕਮਰਸ਼ੀਅਲ ਕੁਆਂਟੀਟੀ ਮੇ ਰਿਕਵਰੀ ਕੀਤੀ ਹੈ, ਤਾਂ ਇਹ ਵੀ ਉਹਦਾ ਇੱਕ ਪਾਰਟ ਹੈਗਾ।
ਸਰ, ਵੱਡੀ ਅਚੀਵਮੈਂਟ ਹੈ, ਕੋਈ ਪ੍ਰਮੋਸ਼ਨ ਵੀ ਹੋ ਸਕਦੀ ਹੈ?
ਸਰ, ਜਿਵੇਂ ਪਿਸਟਲ ਜਿਹੜਾ ਹੈਗਾ ਆਸਟ੍ਰੇਲੀਆ ਦਾ ਹੈ, ਇਸ ਤੋਂ ਲੱਗਦਾ ਵੀ ਕੋਈ ਹੋਰ ਕੰਟਰੀ ਦਾ ਹੈ?
ਨਹੀਂ, ਇਹ ਆਸਟਰੀਆ ਮੇਡ ਪਿਸਟਲ ਹੈ ਜੀ, ਨੌਂ ਐਮ ਐਮ ਆਸਟਰੀਆ ਮੇਡ ਹੈ।
ਆਸਟ੍ਰੇਲੀਆ ਮੇਡ ਹੈ।
ਇਹ ਸਫਿਸਟੀਕੇਟਿਡ ਵੈਪਨ ਹੈ। ਹੋ ਸਕਦਾ ਹੈ ਕੱਲ ਕੋ ਹੋਰ ਵੀ ਰਿਕਵਰ ਹੋਏ। ਅਸੀਂ ਇਨਵੈਸਟੀਗੇਸ਼ਨ ਫਰਦਰ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹਦੇ ਵਿੱਚ ਨਾ ਇੱਕ ਲਿਖਿਆ ਵੀ ਜੱਜ ਸਿੰਘ ਨੇ ਮਤਲਬ ਆਪਣਾ ਜੱਜ ਸਿੰਘ
ਬੇਅੰਤ ਮੂਰੀ। ਗੱਲ ਚੱਲ ਰਹੀ ਸੀ ਯਾਰ।
ਨਹੀਂ ਨਹੀਂ ਅਸੀਂ ਨਾਮਜ਼ਦ ਕੀਤਾ ਹੈਗਾ, ਇੱਥੇ ਅਰੈਸਟ ਕਰਨ ਵਾਲਿਆਂ ਦੇ ਨਾਂ ਅਸੀਂ ਲਿਖੇ ਹੈਗੇ ਜੀ।
ਇਹ ਸਵਾਲ
ਜੀ, thank you ਜੀ।